ਵਿਧਾਇਕ ਕੁਲਵੰਤ ਸਿੰਘ ਨੇ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮੋਹਾਲੀ ਤੋਂ ਹੜ੍ਹ ਪ੍ਰਭਾਵਿਤ ਸਰਹੱਦੀ ਜ਼ਿਲ੍ਹਿਆਂ ਲਈ ਰਾਹਤ ਸਮੱਗਰੀ ਦੇ ਦੋ ਵਾਹਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਰਾਹਤ ਖੇਪ ਵਿੱਚ ਸੁੱਕਾ ਰਾਸ਼ਨ ਕਿੱਟਾਂ, ਪੀਣ ਵਾਲਾ ਪਾਣੀ, ਤਰਪਾਲਾਂ, ਦਵਾਈਆਂ ਅਤੇ ਪਸ਼ੂਆਂ ਦਾ ਚਾਰਾ ਸ਼ਾਮਲ ਸੀ। ਉਨ੍ਹਾਂ ਕਿਹਾ ਕਿ ਸਰਹੱਦੀ ਖੇਤਰਾਂ ਦੇ ਲੋਕ ਬਹੁਤ ਮੁਸ਼ਕਲ ਸਮੇਂ ਦਾ ਸਾਹਮਣਾ ਕਰ ਰਹੇ ਹਨ। ਹੜ੍ਹਾਂ ਕਾਰਨ ਲਗਭਗ ਸਭ ਕੁਝ ਗੁਆ ਚੁੱਕੇ ਹਨ। ਮਦਦ ਦਾ ਹੱਥ ਵਧਾਉਣ ਦੀ ਮਹੱਤਤਾ ਤੇ ਜ਼ੋਰ ਦਿੰਦੇ ਹੋਏ ਉਨ੍ਹਾਂ ਟਿੱਪਣੀ ਕੀਤੀ ਕਿ ਮੋਹਾਲੀ ਜ਼ਿਲ੍ਹਾ ਲੋੜ ਦੀ ਇਸ ਘੜੀ ਵਿੱਚ ਲੋਕਾਂ ਅਤੇ ਉਨ੍ਹਾਂ ਦੇ ਦੁਧਾਰੂ ਪਸ਼ੂਆਂ ਦੋਵਾਂ ਦੀ ਸਹਾਇਤਾ ਲਈ ਵਚਨਬੱਧ ਹੈ।
ਪੰਜਾਬ ਦੇ ਵਿੱਚ ਬਹੁਤ ਖਤਰਨਾਕ ਤੇ ਭਿਆਨਕ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ। ਪਾਣੀ ਦਾ ਉਫਾਨ ਬਹੁਤ ਜ਼ਿਆਦਾ ਹੈ ਔਰ ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ, ਫਸਲਾਂ ਦੀ ਤਬਾਹੀ ਹੋ ਗਈ, ਪਸ਼ੂਆਂ ਨੂੰ ਖਾਣ ਲਈ ਚਾਰਾ ਨਹੀਂ ਮਿਲ ਰਿਹਾ ਹੈਗਾ। ਅਤੇ ਪੰਜਾਬ ਦੇ ਵਿੱਚ ਤਾਂ ਇਹ ਦੁਖਾਂਤ ਹੀ ਹੈ, ਹਮੇਸ਼ਾ ਹੀ ਕਿਤੇ ਨਾ ਕਿਤੇ ਦੋ ਚਾਰ ਸਾਲ ਬਾਅਦ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਅਤੇ ਬਹੁਤ ਵੱਡਾ ਜਿਹੜਾ ਨੁਕਸਾਨ ਆ ਪੰਜਾਬ ਦਾ ਹੋਇਆ। ਅਤੇ ਉਹ ਨੁਕਸਾਨ ਤਾਂ ਨਹੀਂ ਅਸੀਂ ਪੂਰਾ ਕਰ ਸਕਦੇ ਹੈਗੇ, ਅਤੇ ਪਰ ਅਸੀਂ ਥੋੜ੍ਹਾ ਬਹੁਤਾ ਲੋਕਾਂ ਨੂੰ ਰਾਹਤ ਦੇਣ ਵਾਸਤੇ ਇੱਥੇ ਜੋ ਵੀ ਸਾਡੇ ਅੱਜ ਲਾਇਨਸ ਕਲੱਬ ਨੇ ਔਰ ਰੋਟਰੀ ਕਲੱਬ ਨੇ ਅਤੇ ਸਾਡੇ ਸਾਰੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਇਹ ਅੱਜ ਜਿਹੜਾ ਰਾਹਤ ਸਮੱਗਰੀ ਹੈ ਜਿਹੜੀ ਇਹ ਭੇਜੀ ਆ। ਹੋਰ ਵੀ ਬਹੁਤ ਸਾਰੀ ਰਾਹਤ ਸਮੱਗਰੀ ਲੋਕ ਭੇਜ ਰਹੇ ਨੇ, ਅਸੀਂ ਵੀ ਲਗਾਤਾਰ ਭੇਜਾਂਗੇ। ਕੱਲ੍ਹ ਵੀ ਅਸੀਂ ਭੇਜ ਰਹੇ ਹਾਂ। ਸਾਨੂੰ ਪਤਾ ਚੱਲਿਆ ਉਹਦੇ ਫੀਡ ਦੀ ਬੜੀ ਕਿੱਲਤ ਆ ਅਤੇ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਵੀ ਜਿੰਨੀ ਵੀ ਵੱਧ ਤੋਂ ਵੱਧ ਸਹਾਇਤਾ ਉਹ ਭੇਜੀ ਜਾ ਸਕਦੀ ਹੈ, ਭੇਜੀ ਜਾਣੀ ਚਾਹੀ ਸਕਦੀ ਹੈ। ਅਤੇ ਨਾਲ ਹੀ ਮੇਰੀ ਅਪੀਲ ਹੈ ਵੀ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹੀ ਭੇਜੀ ਜਾਵੇ। ਜਿਹੜੀ ਚੀਜ਼ ਕਈ ਵਾਰੀ ਇਹ ਹੁੰਦਾ ਵੀ ਐਕਸੈਸ ਚੀਜ਼ ਚੱਲ ਜਾਂਦੀ ਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਅਤੇ ਜਿਹੜੀ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ, ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਉਹ ਜਾਂਦੀ ਨਹੀਂ ਹੈਗੀ। ਤੋ ਇਸ ਕਰਕੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਜਿਹੜੀ ਉੱਥੇ ਕੰਮ ਕਰ ਰਹੀ ਆ, ਉਹਨਾਂ ਨੂੰ ਪੁੱਛ ਕੇ ਵੀ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਉਹੀ ਸਮਾਨ ਜਿਹੜਾ ਉਹ ਭੇਜਿਆ ਜਾਵੇ ਤਾਂ ਕਿ ਉਹਨੂੰ ਸਹੀ ਟਾਈਮ ਸਹੀ ਜਗ੍ਹਾ 'ਤੇ ਵਰਤਿਆ ਜਾ ਸਕੇ ਅਤੇ ਸਹੀ ਵਰਤੋਂ ਦੇ ਵਿੱਚ ਉਹ ਆ ਸਕੇ।